ना मन हूँ ना बुद्धि ना चित्त अहंकार, ना जिह्वा नयन नासिका कर्ण।
ਜੀਵਨ ਵਿੱਚ ਸਾਨੂੰ ਚਾਹੀਦਾ ਕੀ ਹੈ, ਜੇ ਅਸੀਂ ਇਹ ਚੀਜ਼ ਨੂੰ ਪਹਿਲੇ ਪਰਖ ਪੜਚੋਲ ਕਰੀਏ। ਪੰਜੀ ਸਾਲ ਤੱਕ ਸਾਡੀ ਖੋਜ ਸੀ ਪੈਸਾ, ਨੌਕਰੀ। ਪੱਚੀ ਸਾਲ ਤੋਂ ਬਾਅਦ ਸੀ ਕਿ ਹੁਣ ਮੈਂ ਆਪਣੇ ਪਰਿਵਾਰ ਨੂੰ ਵਧਾਵਾਂ। ਉਹਦੀ ਸੋਚ ਦੇ ਵਿੱਚ ਮੈਂ ਕਈ ਗੱਲਾਂ ਜਿਹੜੀਆਂ ਸੀ ਆਪਣੇ ਆਤਮਾ ਦੇ ਵਿਰੁੱਧ ਵੀ ਕੀਤੀਆਂ ਹੋਣਗੀਆਂ ਲਕਸ਼ੇ ਨੂੰ ਪ੍ਰਾਪਤ ਕਰਨ ਲਈ। ਪਰੰਤੂ ਜਦੋਂ ਚਾਲੀ ਪਲੱਸ ਹੋ ਗਏ ਤਾਂ ਫਿਰ ਅਹਿਸਾਸ ਹੋਣਾ ਸ਼ੁਰੂ ਹੋਇਆ ਕਿ ਇਹ ਸਾਰੀਆਂ ਜੋ ਪ੍ਰਾਪਤੀਆਂ ਅੱਜ ਮੈਂ ਕੀਤੀਆਂ, ਇਹ ਓਨੀਆਂ ਮਹੱਤਵ ਨਹੀਂ ਰੱਖਦੀਆਂ ਜਦੋਂ ਕਿ ਮੇਰਾ ਸਰੀਰ ਜਦੋਂ ਕੰਮ ਕਰਨਾ। ਜਦੋਂ ਚਾਲੀ ਪਲੱਸ, ਮੈਂ ਚਾਲੀ ਪਲੱਸ ਹੋਇਆ ਤੇ ਕੁਝ ਪ੍ਰੋਬਲਮ ਆਈਆਂ ਤੇ ਡਾਕਟਰ ਸਾਹਿਬ ਕੋਲ ਗਏ, ਕਹਿੰਦੇ ਹੁਣ ਚਾਲੀ ਹੋ ਗਏ, ਆਣੀਆਂ ਹੀ ਆਣੀਆਂ, ਪੰਜਾਹ 'ਚ ਹੋਰ ਆਉਣੀਆਂ, ਸੱਠ 'ਚ ਹੋਰ ਆਉਣੀਆਂ। ਤਾਂ ਜਦੋਂ ਇਹ ਚੀਜ਼ਾਂ ਆ ਗਈਆਂ ਤੇ ਫਿਰ ਦੇਖਿਆ ਕਿ ਜੇ ਅਸੀਂ ਬੈਂਕ ਬੈਲੈਂਸ, ਬੱਚਿਆਂ ਦਾ ਜੋ ਭਵਿੱਖ ਸਾਰਾ ਘੜਿਆ, ਉਹ ਸਾਰੇ ਸੈਟਿੰਗ ਹੋ ਗਈ ਤੇ ਆਪਣੀ ਸਾਰੀ ਵਿਗੜ ਗਈ। ਤੇ at the age of forty, ਚਾਲੀ ਸਾਲ ਦੀ ਉਮਰ ਵਿੱਚ ਮੈਂ ਯੋਗ 'ਚ ਜੁੜਿਆ। ਇਹ ਭਾਰਤੀ ਯੋਗ ਸੰਸਥਾਨ ਨਾਲ ਦੋ ਹਜ਼ਾਰ ਇੱਕ ਤੋਂ, ਲਗਭਗ ਪੱਚੀ ਸਾਲ ਤੋਂ ਮੈਂ ਜੁੜਿਆ। ਬੱਚੇ ਆਪਣੇ ਰੂਟੀਨ ਦੇ ਵਰਕ ਕਰਦੇ ਸੀ, ਕੰਮ ਪੜ੍ਹਾਈ ਸੀ ਉਹਨਾਂ ਦੀ, ਪੜ੍ਹਾਈ ਤੋਂ ਬਾਅਦ ਸੈਟਲਮੈਂਟ ਹੋ ਗਈ। ਮੈਂ ਪ੍ਰਾਈਵੇਟ ਟੀਚਰ ਸੀ, ਮੈਨੂੰ ਆਪਣਾ ਭਵਿੱਖ ਕੀ ਲੱਭਦਾ ਸੀ ਕਿ ਮੈਨੂੰ ਪੈਨਸ਼ਨ ਤੇ ਕੋਈ ਮਿਲਣੀ ਨਹੀਂ, ਤੇ ਮੈਂ ਆਪਣੀ ਸਿਹਤ ਨੂੰ ਮੇਨਟੇਨ ਰੱਖਾਂ ਤਾਂ ਕਿ ਇਲ ਪਿਲ ਗਿੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਚੀਜ਼ਾਂ ਤੋਂ ਬਚਿਆ ਰਵਾਂ। ਮੇਰਾ ਸਿੱਧਾ ਹੈ ਕਿ ਕਾਲਾ ਕੋਟ ਤੇ ਚਿੱਟਾ ਕੋਟ ਘਰ ਨਹੀਂ ਹੋਣਾ ਚਾਹੀਦਾ, ਇਹ ਤੋਂ ਬਚਾਅ ਕਰੋ। ਤੇ ਮੇਰੇ ਖਿਆਲ ਨਾਲ ਐਨੂਅਲੀ ਮੇਰੀ ਮੈਡੀਕਲ ਜੋ ਏਡ ਦੇ ਮੁਤਾਬਕ ਮੈਂ ਦਵਾਈ ਲੈਂਦਾ, ਸ਼ਾਇਦ ਹੀ ਮੇਰੇ ਖਿਆਲ ਇੱਕ ਹਜ਼ਾਰ ਰੁਪਏ ਦੀ ਆਉਂਦੀ ਹੋਵੇ ਸਾਰੇ ਸਾਲ। ਸੀਜ਼ਨਲ ਕੋਈ ਪ੍ਰੋਬਲਮ ਨਹੀਂ ਆਉਂਦੀ, ਮੇਜਰ ਕੋਈ ਪ੍ਰੋਬਲਮ ਨਹੀਂ ਆਉਂਦੀ। ਸੇਵਾ ਦਾ ਭਾਵ ਇਹ ਵੀ ਕੁਦਰਤੀ ਜਾਗਰਣ ਹੁੰਦਾ, ਪ੍ਰਭੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ। ਅੱਜ ਤਿੰਨ ਸੌ ਪੈਂਹਠ ਦਿਨ ਮੈਂ ਸਵੇਰੇ ਲਗਭਗ ਸਾਢੇ ਤਿੰਨ ਚਾਰ ਵਜੇ ਉੱਠਣਾ, ਆਪਣਾ ਅਭਿਆਸ ਕਰਨਾ ਤੇ ਜਿਸ ਕੇਂਦਰ ਤੇ ਡਿਊਟੀ ਲੱਗੇ ਉਸ ਕੇਂਦਰ ਤੇ ਜਾਣਾ। ਅੰਮ੍ਰਿਤਸਰ 'ਚ ਅਸੀਂ ਸੱਠ ਕੇਂਦਰ ਚਲਾਉਂਦੇ ਹਾਂ ਭਾਰਤੀ ਯੋਗ ਸੰਸਥਾਨ, ਨਿਸ਼ੁਲਕ, ਕੋਈ ਪੈਸਾ ਨਹੀਂ। ਇਸ ਕਰਕੇ ਕਿ ਜਿਨ੍ਹਾਂ ਨੇ ਸੰਸਥਾਨ ਖੋਲ੍ਹਿਆ ਉੱਨੀ ਸੌ ਸਤਾਹਠ ਵਿੱਚ, ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਰਿਸ਼ੀ ਮੁਨੀਆਂ ਦੀ ਇਹ ਫ੍ਰੀ ਵਿੱਚ ਵਿੱਦਿਆ ਤੇ ਫ੍ਰੀ 'ਚ ਵੰਡਣੀ ਹੈ ਤੇ ਮਨੁੱਖ ਜਾਤੀ ਦਾ ਭਲਾ, ਨਰ ਸੇਵਾ, ਨਾਰਾਇਣ ਸੇਵਾ, ਇਸ ਤੋਂ ਵੱਡੀ ਕੋਈ ਵੱਡੀ ਸੇਵਾ ਦੁਨੀਆ 'ਚ ਨਹੀਂ ਹੈਗੀ। ਔਰ ਸਾਡੇ ਕੋਲ ਜਿਹੜਾ ਵੀ ਆਏਗਾ, ਉਹ ਜਿਹੜੀ ਚੀਜ਼ ਲੈ ਕੇ ਆਉਂਦਾ, ਜਦੋਂ ਦਸ ਪੰਦਰਾਂ ਦਿਨਾਂ ਬਾਅਦ ਉਹ ਥੋੜਾ ਮਹਿਸੂਸ ਕਰਦਾ ਤਾਂ ਉਹ ਕਹਿੰਦਾ ਕਿ ਮੈਂ ਆਪਣੀ ਜ਼ਿੰਦਗੀ ਦੇ ਪਿਛਲੇ ਸਾਲ ਭੁੱਲਿਆ ਹੀ ਰਿਹਾ, ਮੈਂ ਮੈਨੂੰ ਪਹਿਲੇ ਕਿਉਂ ਨਹੀਂ ਜੋੜਿਆ? ਪਰ ਜਿਹੜਾ ਜਿਹਨੂੰ ਲੈ ਕੇ ਆਉਂਦੇ, ਉਹਦਾ ਧੰਨਵਾਦ ਕਰਦਾ, ਤੁਹਾਨੂੰ ਵੀ ਕੋਈ ਲੈ ਕੇ ਗਿਆ ਹੋਵੇਗਾ। ਤੇ ਇਸ ਸਟੇਜ ਦੇ ਉੱਪਰ ਜਿਹੜੀ ਏਜ ਆਪਾਂ ਫਾਲ ਹੈ, ਮੈਂ ਛਿਆਸਠ ਹੈ, ਸੱਠ ਪਲੱਸ ਆਪਾਂ ਸਾਰੇ ਹੀ ਹਾਂ। ਤੇ ਇਸ ਏਜ 'ਚ ਸਾਡਾ ਸਭ ਤੋਂ ਪਹਿਲਾ ਦਾਇਤਵ ਇਹ ਬਣਦਾ ਕਿ ਅਸੀਂ ਫਿਜ਼ੀਕਲੀ ਤੌਰ ਤੇ ਜਿੰਨੇ ਐਕਟਿਵ ਰਵਾਂਗੇ, ਓਨੇ ਹੀ ਸਾਡਾ ਸਰੀਰ, ਸਾਡਾ ਪਰਿਵਾਰ ਮਾਨਸਿਕ ਪਰੇਸ਼ਾਨੀ ਤੋਂ ਬਚੇਗਾ ਜੀ। ਖੁਦ ਤੇ ਬਚਾਂਗੇ ਬਚਾਂਗੇ। ਮੰਨ ਲਓ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਾਡਾ ਬੱਚਾ ਅਬਰੋਡ 'ਚ ਹੋਵੇ ਹਾਂ, ਤਾਂ ਉਹ ਵੀ ਮਾਨਸਿਕ ਤੌਰ ਤੇ ਪਰੇਸ਼ਾਨ ਹੋਵੇਗਾ। ਤਾਂ ਫਿਜ਼ੀਕਲੀ ਜਦੋਂ ਆਣੀ ਆ, ਉਹ ਤੇ ਆ ਹੀ ਜਾਣੀ ਹੈ, ਪਰ ਜਿੰਦਿਆਂ ਰਹਿੰਦਿਆਂ ਐਫਰਟ ਕਰਨਾ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਦੇ ਲਈ, ਇਹ ਚੀਜ਼ਾਂ ਨੂੰ ਜਦੋਂ ਅਸੀਂ ਦੇਖਿਆ, ਮੈਂ ਦੇਖਿਆ ਅੱਜ ਮੈਨੂੰ ਰਿਟਾਇਰ ਹੋਣਾ ਤੇ ਲਗਭਗ ਸੱਤ ਸਾਲ ਹੋ ਗਏ ਤੇ ਇਹਨਾਂ ਸੱਤਾਂ ਸਾਲਾਂ ਵਿੱਚ ਜੋ ਪਿਛਲੀ ਕੈਰੀਅਰ ਸੀ ਚਾਲੀ ਸਾਲ ਦਾ, ਮੈਂ ਚਾਲੀ ਸਾਲ ਜੌਬ ਕੀਤੀ ਤੇ ਅੱਜ ਮੈਂ ਆਪਣੇ ਆਪ ਨੂੰ much satisfy with less financial condition, ਕਿ ਇੰਨੀ ਜ਼ਿਆਦਾ ਫਾਈਨੈਂਸ਼ੀਅਲ ਕੰਡੀਸ਼ਨ ਅਪਲਿਫਟ ਨਹੀਂ, ਕੋਈ ਮੈਨੂੰ ਪੈਨਸ਼ਨ ਨਹੀਂ ਮਿਲਦੀ, ਪਰ ਮੈਂ ਮੱਚ ਕੀ ਕਰਨਾ ਸੈਟੀਸਫਾਈਡ ਪਰਸਨ, ਕਿਉਂਕਿ ਮੇਰੀਆਂ ਮੇਰੀਆਂ ਲੋੜਾਂ ਹੀ ਨਹੀਂ ਹੈਗੀਆਂ। ਵਿਵੇਕਾਨੰਦ ਜੀ ਨੂੰ ਕਿਹਾ ਕਿ what is what is richness? ਕਹਿੰਦਾ ਕਿ ਅਰਨਿੰਗ ਮੋਰ, ਸੇਵਿੰਗ ਮੋਰ ਤੇ ਸਪੈਂਡਿੰਗ ਮੋਰ। ਕਹਿੰਦਾ richness is that when we need no more. ਜਦੋਂ ਸਾਡੀ ਲੋੜ ਹੀ ਨਹੀਂ ਹੈਗੀ, ਸਾਨੂੰ ਇੱਕੋ ਗੱਲ ਰੱਖੀ ਆ, ਆਏ ਦੀ ਖੁਸ਼ੀ ਨਹੀਂ ਗਏ ਦਾ ਗਮ ਨਹੀਂ, ਆਏ ਦੀ ਖੁਸ਼ੀ ਨਹੀਂ ਗਏ ਦਾ ਗਮ ਨਹੀਂ। ਸਮਾਜ ਦੇ ਲਈ ਸਮਰਪਿਤ ਹੈ ਚੌਵੀ ਘੰਟੇ, ਜਦੋਂ ਮਰਜ਼ੀ ਕੋਈ ਯਾਦ ਕਰੇ ਉਦੋਂ ਉੱਥੇ ਚਲੇ ਜਾਈਦਾ। ਘਰ ਤੇ ਜੇ ਕੋਈ ਘਰ ਕਵੇ ਕਿ ਮੇਰੇ ਘਰ ਦਸ ਦਿਨ ਆ ਜਾਓ, ਉਹਨੂੰ ਇਹ ਕਹੀਦਾ ਕਿ ਦਸ ਦਿਨ ਆ ਜਾਵਾਂਗੇ, ਆਉਣਾ ਤੈਨੂੰ ਸਵੇਰੇ ਉੱਥੇ ਹੀ ਪੈਣਾ, ਕਿਉਂਕਿ ਬ੍ਰਹਮ ਮਹੂਰਤ 'ਚ ਜਗਣਾ ਤੇ ਆਪਣੇ ਲਈ ਕੁਝ ਕਰਨਾ। ਸਾਰੀ ਉਮਰ ਬੱਚਿਆਂ ਲਈ ਕੀਤਾ, ਪਰਿਵਾਰ ਲਈ ਕੀਤਾ, ਰਿਸ਼ਤੇਦਾਰਾਂ ਲਈ ਕੀਤਾ, ਜਿਨ੍ਹਾਂ ਲਈ ਕੀਤਾ ਉਹ ਸ਼ਾਇਦ ਖੁਸ਼ ਨਹੀਂ ਹੋਏ, ਉਹ ਆਪਣੇ ਸੀ, ਤੇ ਜਿਹਨੇ ਜਿਹੜੇ ਖੁਸ਼ ਹੋਏ ਉਹ ਆਪਣੇ ਨਹੀਂ ਸੀ ਹੈਗੇ, ਜਿਹੜੇ ਖੁਸ਼ ਹੋਏ ਆਪਣੇ ਨਹੀਂ ਸੀ ਹੈਗੇ। ਅੱਜ ਸਾਡਾ ਦਾਇਤਵ ਇਹ ਬਣਦਾ ਕਿ ਅਸੀਂ ਆਪਣੇ ਆਪ ਨੂੰ ਜੀਓ ਔਰ ਜੀਵਨ ਦੋ ਦਾ ਨਾਰਾ ਕਿ ਪਹਿਲੇ ਖੁਦ ਜੀਣਾ ਸਿੱਖੋ, ਫਿਰ ਦੂਜਿਆਂ ਨੂੰ ਪ੍ਰੇਰਨਾ ਦਾ ਸਰੋਤ ਬਣੋ। ਜਿਹੜੇ ਪੈਸੇ ਸਾਡੇ ਕੋਲ ਨੇ, ਜਿਹੜੀਆਂ ਸੁਵਿਧਾਵਾਂ ਹੈ, ਉਹ ਤਾਂ ਹੀ ਚੰਗੀਆਂ ਲੱਗਦੀਆਂ ਜੇ ਸਰੀਰ ਸਾਡਾ ਸਵਸਥ ਹੋਏਗਾ, ਤੇ ਜੇ ਸਰੀਰ ਸਵਸਥ ਨਹੀਂ ਤੇ ਘਰ ਜਿੰਨੀਆਂ ਮਰਜ਼ੀ ਸਾਡੇ ਕੋਲ ਸੁਵਿਧਾਵਾਂ ਹੋਣ, ਉਹਦੀ ਕੋਈ ਵੀ ਵੈਲਿਊ ਨਹੀਂ ਹੈਗੀ। ਸੋ ਹੱਥ ਜੋੜ ਕੇ ਇਹੋ ਹੀ ਬੇਨਤੀ ਕਰਾਂਗਾ ਕਿ ਆਓ ਆਪਣੇ ਲਈ ਜੀਆਂ, ਕਿਸੇ ਦੂਸਰੇ ਲਈ ਵੀ ਇੱਕ ਪੈਰ ਘਰੋਂ ਪੁੱਟੀਏ ਤੇ ਫਿਰ ਪਤਾ ਲੱਗੇਗਾ ਕਿ ਮੇਰੇ ਜੀਵਨ ਦੀ ਸਾਰਥਕਤਾ ਕੀ ਹੈ। ਆਪਣੇ ਲਈ ਤੇ ਸਾਰੇ ਜਿਉਂਦੇ ਨੇ, ਸਾਰੇ ਜਿਉਂਦੇ ਆ। ਸਵੇਰੇ ਜਦੋਂ ਅਸੀਂ ਜਾਈਦਾ, ਇੱਕ ਮੇਰੇ ਏਐਸਆਈ ਮੇਰੇ ਅੱਗੇ ਅੱਗੇ ਜਾਂਦਾ, ਪੁਲਿਸ ਵਿੱਚ ਹੈ, ਉਹ ਯੂਨੀਵਰਸਿਟੀ ਸੈਰ ਕਰਦੇ ਆ। ਇੱਕ ਦਿਨ ਮੈਨੂੰ ਮਿਲ ਕੇ ਕਹਿੰਦੇ ਕਿ ਮਾਸਟਰ ਜੀ, ਤੁਸੀਂ ਵੀ ਰੋਜ਼ ਜਾਂਦੇ ਹੋ, ਮੈਂ ਵੀ ਰੋਜ਼ ਹੀ ਜਾਂਦਾ। ਮੈਂ ਕਿਹਾ ਜਾਂਦੇ ਰੋਜ਼ ਹੀ ਜਾਂਦੇ, ਅੱਗੇ ਪਿੱਛੇ ਹੀ ਹੁੰਦੇ ਆ।
ਪਰ ਤੇਰੇ ਜਾਣ 'ਚ ਤੇ ਮੇਰੇ ਜਾਣ 'ਚ ਥੋੜਾ ਫਰਕ ਹੈ। ਕਹਿੰਦੇ ਉਹ ਕੀ? ਮੈਂ ਕਿਹਾ ਤੂੰ ਆਪਣੇ ਲਈ ਜਾਣਾ। ਮੈਂ ਕਿਹਾ ਤੂੰ ਕਿ ਮੰਦਰ, ਗੁਰਦੁਆਰੇ, ਮਸਜਿਦ ਜਾਣਾ? ਕਹਿੰਦਾ ਹਾਂ, ਮੱਥਾ ਟੇਕਣ ਜਾਈਦਾ, ਸਵੇਰੇ ਜਾਈਦਾ। ਮੈਂ ਕਿਹਾ ਉੱਥੇ ਗੁਆਂਢੀ ਵਾਸਤੇ ਕੁਝ ਮੰਗਿਆ ਕਦੀ? ਕਹਿੰਦਾ ਗੁਆਂਢੀ ਮੇਰਾ ਸਾਲਾ ਲੱਗਦਾ, ਕਿਉਂ ਮੰਗਾ ਉਹਦੇ ਵਾਸਤੇ, ਮੈਂ ਤੇ ਆਪਣੇ ਵਾਸਤੇ ਮੰਗਾਂਗਾ। ਮੈਂ ਕਿਹਾ ਇਹੋ ਹੀ ਫਰਕ ਹੈ ਤੇਰੇ ਮੇਰੇ 'ਚ ਕਿ ਤੂੰ ਸੈਰ ਕਰ ਰਿਹਾ ਆਪਣੇ ਲਈ, ਦੌੜ ਲਾ ਰਿਹਾ ਆਪਣੇ ਲਈ ਹੈ, ਮੈਂ ਆਪਣੇ ਲਈ ਤੇ ਜਾ ਹੀ ਰਿਹਾ ਤੇ ਚਾਲੀ ਪੰਜਾਹ ਉੱਥੇ ਪਵਿੱਤਰ ਆਤਮਾਵਾਂ ਵੀ ਬੈਠੀਆਂ, ਮੈਂ ਉਹਨਾਂ ਦੇ ਦਰਸ਼ਨ ਕਰਨ ਵੀ ਜਾਂਦਾ। ਔਰ ਕੋਈ ਕੰਡੀਸ਼ਨ ਬਣ ਜੇ ਮੇਰੇ ਘਰ, ਮੇਰੇ ਫਾਦਰ ਸਾਹਿਬ ਦੀ ਡੈਥ ਰਾਤੀ ਢਾਈ ਵਜੇ, ਸ਼ਾਮੀ ਢਾਈ ਵਜੇ ਹੋਈ ਹੈ, ਅਗਲੇ ਦਿਨ ਸੰਸਕਾਰ ਸੀ, ਮੈਂ ਸਵੇਰੇ ਕਲਾਸ। ਸਾਰੇ ਕਹਿੰਦੇ ਕਿ ਮਾਸਟਰ ਜੀ ਇਹ ਹੋ ਗਿਆ। ਮੈਂ ਕਿਹਾ ਉਹ ਕੁਦਰਤੀ ਘਟਨਾ ਸੀ, ਮੇਰੇ ਵੱਸ ਨਹੀਂ ਸੀ। ਸੰਸਕਾਰ ਕਰਨਾ ਬਾਰਾਂ ਵਜੇ ਕਰ ਦਿਆਂਗੇ, ਇਹ ਮੈਂ ਆਪਣੀ ਕਰਮ ਭੂਮੀ ਕਿਉਂ ਛੱਡਾਂ? ਸੁੱਖ ਹੈਗਾ ਤੇ ਮੈਂ ਆਵਾਂ, ਦੁੱਖ ਆਵਾਂ ਤਾਂ ਮੈਂ ਨਹੀਂ ਆਵਾਂ। ਫਿਰ ਇਹ ਤਾਂ ਮੇਰੀ ਬੰਦਨਾ ਤੇ ਨਹੀਂ ਹੋਈ, ਮੇਰਾ ਨਿਤ ਨੇਮ ਤੇ ਨਹੀਂ ਨਾ ਹੋਇਆ ਕਿ ਸੁੱਖ ਵੇਲੇ ਤੇ ਮੈਂ ਰੱਬ ਕੋਲ ਜਾਵਾਂ ਤੇ ਜਦੋਂ ਦੁੱਖ ਆਏ ਤੇ ਮੈਂ ਜਾਵਾਂ ਹੀ ਨਾ। ਉਸ ਦਿਨ ਤੋਂ ਇਹ ਪ੍ਰੇਰਨਾ ਹੈ ਕਿ ਘਰ ਵਿੱਚ ਕੋਈ ਘਟਨਾ, ਕੋਈ ਸੁੱਖ ਦੀ ਹੋਵੇ, ਦੁੱਖ ਦੀ ਹੋਵੇ, ਕੇਂਦਰ ਤੇ ਜ਼ਰੂਰ ਜਾਓ, ਕੇਂਦਰ ਤੇ ਜ਼ਰੂਰ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।